ਦੇਸ਼ ਵਿਦੇਸ਼ ਵਿੱਚ ਬੈਠੀ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਦਾਸ ਗੁਰਦੀਪ ਸਿੰਘ ਖਾਲਸਾ। ਗੁਰੂ ਪਿਆਰਿਓ, ਦਾਸ ਵੱਲੋਂ ਬੁਲਾਈ ਫਤਿਹ ਪ੍ਰਵਾਨ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਇੱਕ ਵੀਡੀਓ ਦੇਖੀ ਤੇ ਮੈਂ ਤੁਹਾਨੂੰ ਵੀ ਉਹ ਵੀਡੀਓ ਜ਼ਰੂਰ ਦਿਖਾਊਂਗਾ, ਤੇ ਵੀਡੀਓ ਵੇਖ ਕੇ ਮੈਨੂੰ ਬੜੀ ਦੁੱਖ ਹੋਇਆ ਤੇ ਨਿਰਾਸ਼ਾ ਵੀ ਹੋਈ। ਪਹਿਲੇ ਤੁਸੀਂ ਵੀਡੀਓ ਵੇਖ ਲਓ ਸਾਰੇ ਤੇ ਫਿਰ ਆਪਾਂ ਬਾਅਦ ਚ ਗੱਲ ਕਰਾਂਗੇ।
जब गुरु ग्रंथ साहब की रचना हो रही थी, जब गुरु ग्रंथ साहब की रचना हो रही थी, अर्जुन देव, जब गुरु ग्रंथ साहब की रचना हो रही थी, अर्जुन देव रोज ग्रंथ लिखते थे और जब सुबह देखते थे तो सारा मिटा हुआ मिलता था। ये काम बहुत दिन हो गए चलते चलते, तो उन्होंने संतों की एक बैठक बुलाई कि भाई ऐसा क्यों हो रहा है। उस समय के संत बड़े बड़े महान संत थे, गुरु महाराज रविदास जी महाराज। सबने विचार किया कि भाई रविदास जी महाराज के कोई विचार नहीं आया। क्यों नहीं आया? कोई उन्हें नीच जाति से समझता था, चर्मकार कहते थे, चमड़ा जू, जूता गांठने वाले कहते थे। तो सभी संत गुरु महाराज रविदास जी के पास जाते हैं और एक संत उठकर विचार करता है कि महाराज, कोई कहता है कि रविदास जी चमड़े का काम करते हैं, इसलिए इन्होंने आपकी वाणियां नहीं लिखी। रविदास जी कहने लगे, भाई नहीं लिखी तो मैं तो कोई इसका विरोध कर नहीं रहा हूं, लेकिन मैं आपको एक बात बताता हूं। रविदास जी ने कहा, नीच नहीं कोई परगना, नीच नहीं कोई ग्राम, नीच नहीं कोई परगना, नीच नहीं कोई ग्राम, नीच उसी को कहते हैं जो करे नीच के काम।
ਗੁਰੂ ਪਿਆਰਿਓ, ਇਹ ਵੀਡੀਓ ਤੁਸੀਂ ਸਾਰਿਆਂ ਦੇਖੀ ਆ ਵੀ ਵੇਖੋ, ਪਹਿਲੀ ਗੱਲ ਤੇ ਇਹ ਵੀਡੀਓ 'ਚ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਇਸ ਬੇਵਕੂਫ ਸ਼ਖਸ ਨੇ ਗੁਰੂ ਵੀ ਨਹੀਂ ਕਿਹਾ। ਹੁਣ ਇਹ ਉਹਨਾਂ ਲੋਕਾਂ 'ਚ ਆ ਗੁਰੂ ਪਿਆਰਿਓ, ਇਹ ਬੰਦਾ, ਇਹ ਬੰਦੇ ਦੀ ਉਹ ਮਾਨਸਿਕਤਾ ਆ, ਇਹ ਉਹਨਾਂ ਲੋਕਾਂ ਦੀ ਮਾਨਸਿਕਤਾ ਵਾਲਾ ਬੰਦਾ ਆ ਜਿਹੜੇ ਕਹਿੰਦੇ ਆ ਸਾਡੇ ਗੁਰੂ ਨੂੰ ਭਗਤ ਨਹੀਂ ਕਹਿਣਾ, ਗੁਰੂ ਆਖੋ। ਹੁਣ ਵੇਖ ਲਓ ਬਾਕੀ ਗੁਰੂਆਂ ਦਾ ਇਹ ਕਿੰਨਾ ਕੁ ਸਤਿਕਾਰ ਕਰਦੇ ਆ। ਤੇ ਇਹਨੇ ਕਿਹਾ ਵੀ ਅਰਜਨ ਦੇਵ ਜਦੋਂ ਕਿ ਗ੍ਰੰਥ ਸਾਹਿਬ ਲਿਖ ਰਹੇ, ਕਿੱਡਾ ਬੇਵਕੂਫ, ਤੇ ਮੈਂ ਕੋ ਭੀਡੀ ਸੌੜੀ ਮੱਤ ਵੀ ਕੱਖ ਪਤਾ ਹੀ ਨਹੀਂ ਇਹਨਾਂ ਲੋਕਾਂ ਨੂੰ। ਉੱਤੋਂ ਸਾਹਮਣੇ ਜਿਹੜੇ ਬੈਠ ਕੇ ਸਟੇਜਾਂ ਤੇ ਸੁਣਦੇ ਪਏ ਏਡੀ ਵੱਡੀ ਗੱਪ, ਉਹ ਵੀ ਪਤਾ ਨਹੀਂ ਕੀ ਕੰਨਾਂ 'ਚ ਤੇ ਮੂੰਹ 'ਚ ਪਤਾ ਨਹੀਂ ਕੀ ਆਪਣੇ ਕਿ ਏਡੇ ਬੇਵਕੂਫ ਕੰਨਾਂ 'ਚ ਰੂੰ ਲੈ ਕੇ ਸੁਣੀ ਜਾਂਦੇ ਬੇਵਕੂਫਾਂ ਵਾਂਗੂ। ਉਹ ਯਾਰ ਵੀ ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਦੀ ਆਪਣੀ ਕਹਿ ਲਈਏ ਵੀ ਸਥਾਪਨਾ ਕੀਤੀ ਜਾਂ ਲਿਖਣਾ ਸ਼ੁਰੂ ਕੀਤਾ, ਭਾਈ ਆਪਣੇ ਭਾਈ ਗੁਰਦਾਸ ਜੀ ਕੋਲ ਲਿਖਵਾਇਆ, ਤੇ ਉਦੋਂ ਗੁਰੂ ਰਵਿਦਾਸ ਮਹਾਰਾਜ ਤੇ ਅਕਾਲ ਚਲਾਣਾ ਕਰ ਗਏ ਉਸ ਤੋਂ ਪਹਿਲਾਂ ਹੀ।
ਇਹਨਾਂ ਲੋਕਾਂ ਨੂੰ ਇਤਿਹਾਸ ਨਹੀਂ ਪਤਾ, ਗੁਰਬਾਣੀ ਨਹੀਂ ਪਤਾ। ਫਿਰ ਜਿਹੜੀ ਇਹਨੇ ਪੰਕਤੀ ਸੁਣਾਈ ਆ ਗੁਰੂ ਪਿਆਰਿਓ, ਉਹ ਪੰਕਤੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਸ਼ੋਭਤ ਹੀ ਨਹੀਂ ਆ। ਗੁਰੂ ਰਵਿਦਾਸ ਮਹਾਰਾਜ ਕਿੱਦਾਂ ਗੁਰੂ ਅਰਜਨ ਮਹਾਰਾਜ ਨੂੰ ਕਹਿ ਦੇ ਜੋ ਇਹਨੇ ਸ਼ਬਦ ਬੋਲੇ ਬੇਵਕੂਫ ਬੰਦੇ ਨੇ? ਫਿਰ ਇਹ ਲੋਕ ਆ ਐਡੇ, ਮੈਂ ਕਹਿੰਦਾ ਮੂਰਖ ਲੋਕ ਆ। ਇਹ ਬੰਦਾ, ਇਹ ਜਿਹੜਾ ਬੰਦਾ ਖਾਸ ਕਰਕੇ ਮੈਂ ਕਹਿੰਦਾ ਵੀ ਕਿਸੇ ਖੋਤੇ ਦੀ ਪੈਦਾਇਸ਼ ਆ। ਜੇ ਬੰਦੇ ਦੀ ਪੈਦਾਇਸ਼ ਹੁੰਦਾ ਤੇ ਸਭ ਤੋਂ ਪਹਿਲੇ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਉਹਨੂੰ ਗੁਰੂ ਕਹਿ ਕੇ ਸੰਬੋਧਿਤ ਕਰਦਾ। ਪਹਿਲੀ ਗੱਲ ਤੇ ਯਾਰ, ਜੇਕਰ ਤੁਹਾਡਾ ਕੋਈ ਰੋਲਾ, ਤੁਹਾਡਾ ਰੋਲਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ, ਤੇ ਤੁਸੀਂ ਸਭ ਤੋਂ ਪਹਿਲਾਂ ਤੁਹਾਨੂੰ ਕੰਮ ਕਰਨਾ ਚਾਹੀਦਾ ਸੀ ਵੀ ਤੁਹਾਡੇ ਵਿੱਚੋਂ ਕੋਈ ਚਾਰ ਸਿਆਣੇ ਬੰਦੇ ਉੱਠ ਕੇ, ਜਿਨ੍ਹਾਂ ਨੂੰ ਆਪਣਾ ਤੁਸੀਂ ਮੋਹਤਬਾਰ ਬਣਾਉਂਦੇ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਲ ਜਾਂਦੇ ਤੇ ਉਹਨਾਂ ਨੂੰ ਇੱਕ ਮੰਗ ਪੱਤਰ ਲਿਖ ਕੇ ਦਿੰਦੇ ਕਿ ਭਾਜੀ, ਤੁਸੀਂ ਆਹ ਫਰਮਾਨ ਜਾਰੀ ਕੀਤਾ ਆ ਤੇ ਅਸੀਂ ਇਹਦੇ ਹੱਕ 'ਚ ਨਹੀਂ ਹੈਗੇ, ਤੁਸੀਂ ਇਹਨੂੰ ਬਦਲੋ, ਹਨਾ ਜੀ। ਜੇਕਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਹਾਡੀ ਗੱਲ ਨਹੀਂ ਮੰਨਦੀ ਤੇ ਤੁਸੀਂ ਲੋਕ ਫਿਰ ਕੀ ਕਰਦੇ? ਫਿਰ ਤੁਹਾਡਾ ਦੂਜਾ ਮੁੱਢਲਾ ਫਰਜ਼ ਕੀ ਬਣਦਾ ਸੀ ਵੀ ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਾਬਜ ਹੁੰਦੇ। ਕਿਵੇਂ? ਅੰਮ੍ਰਿਤਪਾਨ ਕਰਕੇ, ਖੰਡੇ ਬਾਟੇ ਦੀ ਪੌਲ ਛਕ ਕੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਲੈਕਸ਼ਨਾਂ ਲੜ ਕੇ। ਹੁਣ ਜਦੋਂ ਤੁਸੀਂ ਵੱਖਰੇ ਹੋ ਗਏ, ਹੁਣ ਤੁਸੀਂ ਦੂਜੇ ਗੁਰੂਆਂ, ਸ਼ਹੀਦਾਂ, ਜਰਨੈਲਾਂ ਦਾ ਤੇ ਕੋਈ ਸਤਿਕਾਰ ਨਹੀਂ ਕਰਦੇ ਤੇ ਉੱਤੋਂ ਧੱਕੇ ਨਾਲ ਲੋਕਾਂ ਨੂੰ ਕਹਿੰਦੇ ਪਏ ਸਾਡੇ ਗੁਰੂ ਨੂੰ ਗੁਰੂ ਆਖੋ। ਤੇ ਇਹ ਕੋਈ ਮੱਤ ਕੋਈ ਸਿਆਣੇ ਬੰਦਿਆਂ ਵਾਲੀ ਤੇ ਮੈਨੂੰ ਲੱਗ ਨਹੀਂ ਰਹੀ ਗੁਰੂ ਪਿਆਰਿਓ। ਹੁਣ ਜੇਕਰ ਤੁਸੀਂ ਚਾਹੁੰਦੇ, ਜਿਹੜਾ ਤੁਸੀਂ ਆਪਣਾ ਮੰਦਿਰ ਬਣਾਏ, ਕੁਛ ਵੀ ਜਿਹੜਾ ਤੁਸੀਂ ਵੱਡਾ ਜਿੱਥੇ ਜਾ ਕੇ ਮੱਥੇ ਟੇਕਦੇ ਹੋ, ਤੁਹਾਡੇ ਦੇਹਧਾਰੀ ਗੁਰੂ ਬਹਿੰਦੇ ਆ, ਤੁਸੀਂ ਉੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਰੱਖਦੇ ਜੇ ਤੁਸੀਂ ਪੈਂਤੀਆਂ ਦਾ ਸਤਿਕਾਰ ਕਰਦੇ ਹੁੰਦੇ। ਪਰ ਤੁਸੀਂ ਪੈਂਤੀਆਂ ਦਾ ਸਤਿਕਾਰ ਨਹੀਂ ਕਰਦੇ। ਇਹ ਤੁਸੀਂ ਬਾਣੀ ਵੱਖਰੀ ਕਰਕੇ ਸਾਬਤ ਕਰਤਾ ਕਿ ਤੁਸੀਂ ਸਿਰਫ ਆਪਣੀ ਜਾਤ ਦੇ ਗੁਰੂ ਦਾ ਸਤਿਕਾਰ ਕਰਦੇ ਹੋ ਤੇ ਆਪਣੀ ਜਾਤ ਦੇ ਗੁਰੂ ਨੂੰ ਗੁਰੂ ਕਹਿੰਦੇ ਹੋ। ਕਿਉਂਕਿ ਜੇਕਰ ਤੁਸੀਂ ਸਾਰਿਆਂ ਨੂੰ ਪਿਆਰ ਕਰਦੇ ਹੁੰਦੇ ਤੇ ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਪਣੇ ਜਿੱਥੇ ਵੀ ਤੁਹਾਡੇ ਪ੍ਰਚਾਰਕ ਸਥਾਨ ਆ ਜਾਂ ਜਿੱਥੇ ਤੁਸੀਂ ਆਪਣੇ ਮਿਲ ਜਾਂਦੇ ਬਾਬਿਆਂ ਨੂੰ, ਸਾਧਾਂ ਨੂੰ, ਉੱਥੇ ਗੁਰੂ ਗ੍ਰੰਥ ਸਾਹਿਬ ਸ਼ੋਭਿਤ ਕਰਦੇ ਤੇ ਖੁਦ ਇਹ ਐਲਾਨ ਕਰਦੇ ਵੀ ਸਾਡੇ ਲਈ ਜਿਨ੍ਹਾਂ ਦੀ ਗੁਰਬਾਣੀ ਗੁਰੂ ਗ੍ਰੰਥ ਸਾਹਿਬ 'ਚ ਦਰਜ ਆ, ਸਾਡੇ ਲਈ ਸਾਰੇ ਗੁਰੂ ਆ। ਤੇ ਉਹਨਾਂ ਸਾਰੇ ਗੁਰੂਆਂ ਦੇ, ਸ਼ਹੀਦਾਂ ਦੇ, ਮਹਾਂਪੁਰਸ਼ਾਂ ਦੇ, ਜਰਨੈਲਾਂ ਦੇ, ਜਿਨ੍ਹਾਂ ਨੇ ਇਨਸਾਨੀਅਤ ਲਈ ਕੁਛ ਕੀਤਾ, ਉਹਨਾਂ ਦੇ ਜਨਮ ਦਿਹਾੜੇ, ਸ਼ਹੀਦੀ ਦਿਹਾੜੇ ਮਨਾਉਂਦੇ ਪੂਰੀ ਖੁਸ਼ੀ ਨਾਲ, ਪੂਰੇ ਜਾਹੋ ਜਲਾਲ ਨਾਲ। ਪਰ ਤੁਸੀਂ ਸਿਰਫ ਆਪਣੀ ਜਾਤ ਦਾ ਗੁਰੂ ਸਾਂਭ ਲਿਆ ਤੇ ਅਸੀਂ ਜੀ ਬੜੀ ਵੱਡੀ ਮੱਲ ਮਾਰ ਲਈ, ਸਗੋਂ ਤੁਸੀਂ ਤਾਂ ਪਾਪ ਕੀਤਾ। ਸੋ ਮੈਂ ਆਪਣੇ ਵੀਰਾਂ ਭੈਣਾਂ ਭਰਾਵਾਂ ਨੂੰ ਇਹੋ ਗੱਲ ਤੋਂ ਸੁਚੇਤ ਕਰਨਾ ਚਾਹੁੰਦਾ ਹਾਂ ਕਿ ਇਹ ਲੋਕ ਸਿੱਖੀ ਦੇ ਦੁਸ਼ਮਣ ਆ। ਮੈਂ ਪਹਿਲੇ ਵੀ ਦੱਸ ਚੁੱਕਿਆ ਆ, ਜਿਹੜੇ ਖੁਦ ਗੁਰੂਆਂ ਦਾ ਸਤਿਕਾਰ ਨਹੀਂ ਕਰਦੇ, ਖੁਦ ਗੁਰੂਆਂ ਦੇ ਨਾਮ ਦੀ ਬੇਅਦਬੀ ਕਰਦੇ ਆ, ਖੁਦ ਗੁਰੂਆਂ ਨੂੰ ਗੁਰੂ ਨਹੀਂ ਆਖਦੇ। ਜੇਕਰ ਦਹਾਂ ਗੁਰੂਆਂ ਨੂੰ ਗੁਰੂ ਪਿਆਰੇ ਗੁਰੂ ਆਖਿਆ ਗਿਆ ਤੇ ਪਹਿਲੀ ਪਾਤਸ਼ਾਹੀ ਤੋਂ ਲੈ ਕੇ ਦਸਵੀਂ ਪਾਤਸ਼ਾਹੀ ਤੱਕ ਉਹ ਗੁਰਤਾ ਗੱਦੀ ਦੇ ਵਾਰਸ ਆ।
ਇਸ ਕਰਕੇ ਦਸਾਂ ਗੁਰੂਆਂ ਨੂੰ ਗੁਰੂ ਕਿਹਾ ਗਿਆ, ਪਰ ਸਾਡੇ ਲਈ ਸਾਰੇ ਗੁਰੂ ਆ ਜਿਨ੍ਹਾਂ ਦੀ ਗੁਰਬਾਣੀ ਗੁਰੂ ਗ੍ਰੰਥ ਸਾਹਿਬ 'ਚ ਦਰਜ ਆ। ਸਾਨੂੰ ਤੇ ਕਿਸੇ ਨੇ ਕਦੀ ਧੱਕੇ ਨਾਲ ਕਿਹਾ ਨਹੀਂ ਵੀ ਕਿਹਾ ਗੁਰੂ ਰਵਿਦਾਸ। ਅਸੀਂ ਤਾਂ ਸ਼ੁਰੂ ਤੋਂ ਗੁਰੂ ਰਵਿਦਾਸ ਕਹਿੰਦੇ ਆਏ ਗੁਰੂ ਪਿਆਰਿਓ। ਸਾਨੂੰ ਤਾਂ ਕੋਈ ਦਿੱਕਤ ਵੀ ਨਹੀਂ ਹੁੰਦੀ ਕੋਈ ਗੁਰੂ ਕਹਿ ਦੇ, ਕੋਈ ਭਗਤ ਕਹਿ ਦੇ, ਕੋਈ ਸੰਤ ਕਹਿ ਦੇ। ਸਾਨੂੰ ਤਾਂ ਤਾਂ ਖੁਸ਼ੀ ਹੁੰਦੀ ਆ ਵੀ ਜਦੋਂ ਕਿ ਸਾਡੇ ਗੁਰੂ ਦੇ ਵਿਚਾਰਾਂ ਤੇ ਪਹਿਰਾ ਦਿੰਦਾ ਆ। ਸਾਨੂੰ ਉਦੋਂ ਚਾਅ ਚੜ੍ਹ ਜਾਂਦਾ ਜਦੋਂ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੁਰਬਾਣੀ ਤੇ ਕੋਈ ਪਹਿਰਾ ਦਿੰਦਾ ਕੋਈ ਸ਼ਖਸ ਸਾਨੂੰ ਮਿਲ ਜਾਂਦਾ ਆ, ਅਸੀਂ ਉਹਨੂੰ ਵੇਖ ਕੇ ਖੁਸ਼ੀ ਮਨਾਉਂਦੇ ਆ। ਪਰ ਸਾਡੇ ਮੈਂ ਉਹਨੂੰ ਕਹੀ ਜਾਵਾਂ ਵੀ ਤੂੰ ਧੱਕੇ ਨਾਲ ਗੁਰੂ ਕਹਿ, ਧੱਕੇ ਨਾਲ ਗੁਰੂ ਗੋਬਿੰਦ ਸਿੰਘ ਨੂੰ ਗੁਰੂ ਕਹਿ, ਧੱਕੇ ਨਾਲ ਗੁਰੂ ਗੋਬਿੰਦ ਸਿੰਘ ਨੂੰ ਗੁਰੂ ਕਹਿ। ਹੁਣ ਉਹ ਬੰਦੇ ਨੇ ਗੁਰੂ ਗੋਬਿੰਦ ਸਿੰਘ ਦੇ ਬਵੰਜਾ ਹੁਕਮਾਂ ਤੇ ਪਹਿਰਾ ਨਹੀਂ ਦੇਣਾ, ਨਾ ਉਹਨੇ ਖੰਡੇ ਬਾਟੇ ਦੀ ਅੰਮ੍ਰਿਤ ਪਹੁਲ ਛਕੀ, ਤੇ ਗੁਰੂ ਗੋਬਿੰਦ ਸਿੰਘ ਨੂੰ ਗੁਰੂ ਕਹੀ ਜਾਓ ਤਾਂ ਕੀ ਫਾਇਦਾ ਹੋ ਜੂ ਭਾਜੀ? ਜਿੰਨਾ ਤੱਕ ਉਹ ਗੁਰੂ ਗੋਬਿੰਦ ਸਿੰਘ ਨੂੰ ਤਨੋਂ ਮਨੋਂ ਧਨੋਂ ਨਹੀਂ ਮੰਨੇਗਾ, ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਆਪਣਾ ਜਿਹੜਾ ਕੀ ਆ, ਆਪਣੀ ਜਿਹੜੀ ਸੌੜੀ ਮੱਤ ਹੈ ਉਹ ਸੌਂਪ ਨਹੀਂ ਦੇਗਾ, ਤੇ ਗੁਰੂ ਮਹਾਰਾਜ ਕੋਲ ਚੰਗੀ ਮੱਤ ਨਹੀਂ ਲਏਗਾ, ਤੇ ਓਨਾ ਚਿਰ ਗੁਰੂ ਗੋਬਿੰਦ ਸਿੰਘ ਦੇ ਪੁੱਤ ਅਸੀਂ ਬਣ ਸਕਦੇ ਹਾਂ, ਅਸੀਂ ਖਾਲਸੇ ਬਣ ਸਕਦੇ ਹਾਂ? ਤੇ ਮੈਂ ਤੇ ਇੱਕੋ ਇੱਕ ਬੇਨਤੀ ਆਪਣੇ ਮਜਬੀ ਸਿੱਖ ਰੰਗਰੇਟੇ ਗੁਰੂ ਕੇ ਬੇਟੇ ਭਰਾਵਾਂ ਦੇ ਚਰਨਾਂ 'ਚ ਬੇਨਤੀ ਕਰਦਾ ਹਾਂ ਕਿ ਭਰਾਵੋ, ਸਾਡੇ ਬਹੁਤ ਵੱਡੀ ਗਿਣਤੀ ਵਿੱਚ ਸਾਡੇ ਰਵਿਦਾਸੀਆ ਕੌਮ ਦੇ ਲੋਕ ਇਹ ਜਾਤ ਵਿੱਚ ਪੈ ਚੁੱਕੇ ਆ, ਇਹ ਜਾਤ ਅਭਿਮਾਨੀ ਹੋ ਚੁੱਕੇ ਆ, ਇਹ ਸਿੱਖੀ ਛੱਡ ਚੁੱਕੇ ਆ। ਉਧਰੋਂ ਕਬੀਰ ਪੰਥੀ ਵੀ ਸਿੱਖੀ ਛੱਡ ਚੁੱਕੇ ਆ, ਉਹ ਵੀ ਮੰਦਰਾਂ ਵਿੱਚ ਮੂਰਤੀਆਂ ਪੂਜੀ ਜਾਂਦੇ। ਤੇ ਇਹ ਵੇਲੇ ਜੇਕਰ ਕਿਤੇ ਸਿੱਖੀ ਸਾਂਭੀ ਆ ਤੇ ਮਜਬੀ ਸਿੱਖ ਹੋਣ ਤੇ ਕੋਈ ਮਾਣ ਕਰਦਾ ਆ, ਤੇ ਉਹ ਸਾਡੇ ਮਜਬੀ ਸਿੱਖ ਭਰਾ ਆ, ਰੰਗਰੇਟੇ ਗੁਰੂ ਕੇ ਬੇਟੇ ਆ। ਤੇ ਮੈਂ ਆਪਣੇ ਭਰਾਵਾਂ ਨੂੰ ਕਹਿੰਦਾ ਕਿ ਭਰਾਵੋ, ਹੁਣ ਤੁਹਾਡਾ ਵੇਲਾ ਆ ਗਿਆ ਸਿੱਖੀ ਸਾਂਭਣ ਦਾ, ਕਿਉਂਕਿ ਸਾਡੇ ਪੁਰਖਿਆਂ ਨੇ, ਸਾਡੇ ਜਰਨੈਲਾਂ ਨੇ ਗੁਰੂਆਂ ਨਾਲ ਜੰਗਾਂ ਲੜੀਆਂ ਆ, ਗੁਰੂਆਂ ਦਾ ਹੁਕਮ ਮੰਨਿਆ ਆ। ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਕਿਹਾ ਨਿਸ਼ਾਨਾ ਪਰਖਣਾ ਆ, ਤੇ ਧੰਨ ਧੰਨ ਬਾਬਾ ਵੀਰ ਸਿੰਘ, ਧੰਨ ਧੰਨ ਬਾਬਾ ਧੀਰ ਸਿੰਘ ਵਰਗੇ ਯੋਧਿਆਂ ਸ਼ੂਰਵੀਰਾਂ ਨੇ ਗੁਰੂ ਮਹਾਰਾਜ ਅੱਗੇ ਸਨਮੁਖ ਖਲੋ ਗਏ ਤੇ ਉਹਨਾਂ ਕਿਹਾ ਵੀ ਮਹਾਰਾਜ ਸਾਡੇ ਤੇ ਨਿਸ਼ਾਨਾ ਪਰਖੋ, ਸਿੱਖੀ ਸਾਡੀ ਆ, ਜਿਹੜਾ ਭੱਜਦਾ ਭੱਜਣ ਦਿਓ, ਜਿਹੜਾ ਭਗੌੜਾ ਉਹਨੇ ਭੱਜ ਹੀ ਜਾਣਾ ਗੁਰੂ ਪਿਆਰਿਓ, ਪਰ ਜਿਹੜਾ ਸਾਡੇ ਗੁਰੂਆਂ ਦਾ ਸਤਿਕਾਰ ਨਹੀਂ ਕਰੇਗਾ, ਸਾਡੇ ਗੁਰੂਆਂ ਦਾ ਨਾਮ ਵਰਤੇਗਾ, ਆਪਾਂ ਉਹਦੇ ਖਿਲਾਫ ਬੋਲਾਂਗੇ। ਜਿੱਥੇ ਨਾ ਜਾਓ ਭਾਈ, ਸਾਨੂੰ ਮਤਲਬ ਨਹੀਂ, ਮੰਦਰ ਜਾਓ, ਚਰਚ ਜਾਓ, ਜਿੱਥੇ ਜਾਣਾ ਜਾਓ, ਡੇਰੇ ਜਾਓ, ਪਰ ਸਾਡੇ ਗੁਰੂ ਦਾ, ਜਿਨ੍ਹਾਂ ਦੀ ਗੁਰਬਾਣੀ ਗੁਰੂ ਗ੍ਰੰਥ ਸਾਹਿਬ 'ਚ ਦਰਜ ਆ, ਉਹਨਾਂ ਦਾ ਨਾਮ ਵਰਤਣਾ ਬੰਦ ਕਰ ਦਿਓ। ਸੋ ਗੁਰੂ ਪਿਆਰਿਓ, ਇੰਨੇ ਕੁ ਬੇਨਤੀਆਂ ਪ੍ਰਵਾਨ ਕਰ ਲਿਓ। ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜਿਹੜੀ ਹਰ ਇੱਕ ਸਿੱਖ ਤੱਕ ਪਹੁੰਚ ਜੇ ਤੇ ਪਤਾ ਲੱਗ ਜੇ ਸਿੱਖਾਂ ਨੂੰ ਵੀ ਇਹ ਲੋਕ ਜਿਹੜੇ ਧੱਕੇ ਨਾਲ ਲੋਕਾਂ ਤੋਂ ਗੁਰੂ ਕਹਾਉਂਦੇ ਆ, ਇਹ ਆਪ ਗੁਰੂਆਂ ਦਾ ਸਤਿਕਾਰ ਨਹੀਂ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।